ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਮੱਝ ਤੁਹਾਨੂੰ ਥੋੜੇ ਉੱਚੇ ਬੱਚੇ ਵਾਲੀ ਤੁਹਾਨੂੰ ਦਿਖਾਵਾਂਗੇ। ਮਗਰ ਵੀ ਇਹਦੇ ਮਗਰ ਇਹਦੇ ਜਿਹੜਾ ਕੱਟਾ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਵੀਰ ਜੀ, ਉੱਧਰ ਮਿਲ ਗਿਆ, ਅੱਧੇ ਘੰਟੇ 'ਚ ਵੇਚ ਗਿਆ ਮਾਲ।
ਅੱਛਾ, ਤੇ ਅੱਜ ਵੀ ਦੋ ਆ ਹਨਾ ਆਪਣੇ ਕੋਲ?
ਹਾਂਜੀ। ਹਾਂਜੀ, ਦੋ ਸਾਫ ਸੁਥਰੇ ਮਾਲ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਦੀਪਕ ਆ, ਪਿੰਡ ਖਿਆਲਾ ਕਲਾਂ, ਰੋਡ ਰਾਮਤੀਰਥ ਰੋਡ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ ਹੈ ਨਾ ਆਪਣਾ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਤੇਤੀ ਅੱਠ ਸੌ ਅੜਤਾਲੀ।
ਠੀਕ ਹੈ, ਤੇ ਚਲੋ ਸ਼ੁਰੂਆਤ ਫਿਰ ਝੋਟੀ ਤੋਂ ਕਰ ਲਈਏ ਆਪਾਂ।
ਨਹੀਂ, ਗਾਂ ਤੋਂ ਕਰੀਏ।
ਪਹਿਲਾਂ ਗਾਂ ਤੋਂ ਕਹਿੰਦੇ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ
ਕਾਫੀ ਖੂਬਸੂਰਤ ਹੈਗੀ, ਜਰਸੀ ਕ੍ਰੋਸ ਆ ਤੇ ਤਾਜੀ ਸੂਈ ਆ। ਕਿੰਨਾ ਚਿਰ ਹੋਇਆ ਸੂਈ ਨੂੰ ਇਹਨੂੰ?
ਵੀਰ ਜੀ, ਇਹਨੂੰ ਅੱਜ ਤੀਜਾ ਦਿਨ ਜੋ, ਨਾੜੂ ਨਾਲ ਆ ਜਵਾਕ ਦੇ।
ਅੱਛਾ, ਤੇ ਬੱਚਾ ਕੀ ਮਗਰ?
ਮਗਰ ਵੱਛੀ ਆ, ਨਹੀਂ ਵੱਛਾ ਮਗਰ, ਵੱਛਾ ਵੱਛਾ।
ਅੱਛਾ, ਇਹਦੇ ਮਗਰ ਬੱਚਾ ਹੈ।
ਹਾਂਜੀ ਹਾਂਜੀ
ਠੀਕ ਆ, ਤੇ ਕਿੰਨਾ ਕੁ ਬੋਲਾ ਹੋਊ ਇਹਦੇ ਕੋਲ
ਵੀਰ ਜੀ, ਇਹ ਥੱਲੇ ਜਿਹੜਾ ਲੀਟਰ ਵਾਲਾ ਨਾ ਸਤਾਰਾਂ ਕਿਲੋ ਹੋਊਗਾ ਬੌਲਾ ਤਿਆਰ ਜਿਹੜਾ ਬਿਲਕੁਲ।
ਤਿਆਰ ਜਿਹੜਾ? ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ ਫਿਰ?
ਦੁੱਧ ਵੀਰ ਜੀ ਦੇ ਜੇ ਹਿਸਾਬ ਨਾਲ ਥਣ ਭਾਂਡਾ ਬਣਿਆ, ਉਸ ਹਿਸਾਬ ਨਾਲ ਪੰਜੀ ਕਿਲੋ ਚਵਾਉਣਾ ਚਾਹੀਦਾ ਹੈ।
ਅੱਛਾ,
ਬਾਕੀ ਚਲੋ ਵੀਹ ਚਵਾਈ ਜਾਵੇ, ਇੰਨਾ ਹੀ ਬੜਾ ਹੈ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਕੱਦ ਕਾਠ, ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ ਆ, ਬੇਲ ਵੀ ਚੰਗੀ ਆ, ਥੱਲੇ ਚੰਗੀ ਤਿਆਰ ਹੋਈ ਆ। ਸਤਾਰਾਂ ਲੀਟਰ ਜਿਹੜਾ ਬੋਲਾ ਹੀ ਕਹਿੰਦੇ ਕਿ ਇਹਦੇ ਕੋਲ ਤਿਆਰ ਆ। ਆਹ ਬੱਚਾ ਜਿਹੜਾ,
ਹਾਂਜੀ, ਨਾੜੂ ਨਾਲ।
ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਆ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ। ਲੈ ਜਾਓ ਬੱਚੇ, ਚਵਾ ਚੂ ਓਕੇ ਵਿੱਚ ਪੂਰਾ
ਚਵਾ ਬੜਾ ਵੀ ਆਪਾਂ ਦਿਖਾ ਹੀ ਦੇਣਾ ਚਵਾ।
ਦਿਖਾ ਦਿਓ। ਇਸ ਤਰ੍ਹਾਂ ਹੀ ਥੱਲੇ ਬਹਿ ਜਾਓ, ਠੰਡੀ ਧੀਰੀ ਆ ਕਿ ਰੱਸੀ ਪਾਓ ਤੇ ਭਾਵੇਂ ਨਾ ਪਾਓ।
ਹਾਂਜੀ, ਬਿਨਾਂ ਮੰਗੇ ਤੋਂ ਹੀ ਆ, ਆਪਣੀ ਮਰਜ਼ੀ ਪਾਉਣੀ ਪਾ ਲਓ।
ਠੀਕ ਆ, ਆਹ ਦੇਖ ਸਕਦੇ ਪੂਰੀ ਮੋਟੀ ਧਾਰ ਆ।
ਠੀਕ ਹੈ ਜੀ। ਬਾਕੀ ਹਵਾਨੇ ਦੇ ਨਾੜਾਂ ਵੀ ਆਪਾਂ ਦੇਖ ਸਕਦੇ ਹਾਂ, ਜਾਂ ਦੇਖ ਸਕਦੇ ਬਿਲਕੁਲ ਪੀਲੇ ਰੰਗ ਦਾ ਬੋਲਾ ਹੀ ਆ ਜਿਹੜਾ ਅੱਜ।
ਆਹ ਵੇਖੋ ਬੌਲਾ ਹੀ ਹੈ।
ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਜੀ ਮੁੱਲ ਜਾਇਜ਼ ਹੀ ਕਰ ਦਾਂਗੇ,
ਕਿੰਨਾ?
ਸੱਠ ਹਜ਼ਾਰ ਚੋਂ ਦੋ ਹਜ਼ਾਰ ਛੱਡ ਦਾਂਗੇ, ਅਠਵੰਜਾ ਹਜ਼ਾਰ ਦੇ ਦੇ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੋਗੇ। ਮੌਕੇ ਤੇ ਹੋਰ ਕਰ ਦੋ ਕਮਾਨ।
ਕਰ ਦਾਂਗੇ, ਮਤਲਬ ਕੀ ਕਰ ਦਾਂਗੇ, ਕੋਈ ਨਹੀਂ ਮੰਨਦਾ, ਖੁੱਲਾ ਕਰ ਖੁੱਲਾ ਕਰ ਦਾਂਗੇ।
ਚਲੋ ਕੋਈ ਫੋਨ ਲਾਵੇ ਇੱਕ, ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ।
ਬਾਕੀ ਵੀਰ ਜੀ ਗਾਂ ਦੇ ਹਿਸਾਬ ਨਾਲ ਕੋਈ ਰੇਟ ਲਾ ਲੇ, ਕਿਉਂਕਿ ਵੱਡੀ ਆ ਗਾਂ, ਦੁੱਧ ਵੀ ਪੰਜੀ ਕਿਲੋ ਪਾਊਗੀ।
ਹਾਂਜੀ ਹਾਂਜੀ। ਬਾਕੀ ਚੰਗੀ ਫੈਟ ਵਾਲੀ ਆ ਤੇ ਹੈਗੀ ਵੀ ਜਰਸੀ ਕ੍ਰੋਸ ਆ।
ਹਾਂਜੀ, ਚੰਗੀ ਫੈਟ ਵਾਲੀ ਹੈ। ਹਾਂਜੀ,
ਤੇ ਹੁਣ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ।
ਇਹ ਵੀ ਵੀਰ ਜੀ ਬੜੀ ਠੰਡੀ ਝੋਟੀ,
ਠੀਕ ਆ।
ਇਹਦੇ ਭਾਵੇਂ ਜਵਾਕ ਛੱਡੋ ਭਾਵੇਂ ਨਾ ਛੱਡੋ, ਇਦਾਂ ਹੀ ਬਹਿ ਜਾਓ।
ਅੱਛਾ, ਠੀਕ ਆ। ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ। ਆਹ ਦੇਖ ਸਕਦੇ ਭਾਵੇਂ ਇਸ ਤਰ੍ਹਾਂ ਹੀ ਧਾਰਾਂ ਮਾਰੀ ਜਾਵੇ ਇਹਦੀਆਂ। ਠੀਕ ਹੈ ਜੀ। ਠੰਡੀ ਧੀਰੀ ਆ ਕਿ ਪੂਰੀ।
ਠੰਡੀ ਧੀਰੀ, ਬੜੀ ਠੰਡੀ
ਦੁੱਧ ਕਿੰਨਾ ਪੱਕਾ ਇਹਦੇ ਕੋਲ?
ਵੀਰ ਜੀ। ਉੱਥੋਂ ਤੇ ਆਪਾਂ ਅੱਠ ਸਾਢੇ ਅੱਠ ਕਿਲੋ ਚੋ ਕੇ ਲਿਆਂਦਾ ਹੈ, ਤੇ ਨਵੇਂ ਥਾਂ ਤੁਹਾਨੂੰ ਪਤਾ ਡੰਗਰ ਕਰ ਵੀ ਜਾਂਦਾ, ਆਪਾਂ ਘੱਟ ਹੀ ਦੱਸੀ ਕਿਲੋ, ਆਪਾਂ ਸੱਤ ਕਿਲੋ ਮਤਲਬ ਕਿ ਦੁੱਧ ਦੇ ਥੱਲੇ ਹੈਗਾ ਪੱਕਾ।
ਹਾਂਜੀ ਹਾਂਜੀ। ਅੱਛਾ, ਸੱਤ ਕਿੱਲੋ ਪੱਕਾ ਦੁੱਧ ਜਿਹੜਾ ਮੰਨ ਕੇ ਚੱਲੀਏ।
ਹਾਂਜੀ, ਮੰਨ ਕੇ ਚੱਲਣ ਸੱਤ ਕਿਲੋ।
ਠੀਕ ਹੈ। ਤੇ ਮਗਰ ਇਹਦੇ ਕੱਟਾ ਜਿਹੜਾ
ਮਗਰ ਕੱਟਾ ਵੀ ਕੋਈ ਲਾਲੇ, ਦੋਵਾਂ ਦਾ ਲਾਲੇ, ਢਾਈਆਂ ਦਾ ਲਾਲੇ, ਤਿੰਨਾਂ ਦਾ ਲਾਲੇ, ਆਪਣੀ ਸਮਝ।
ਆ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਤੇ ਬਾਕੀ ਇਹ ਜਦੋਂ ਤਾਜ਼ੀ ਸੂਈ ਹੋਣੀ ਤਾਂ ਉਧਰ ਇਹਨੇ ਚੰਗਾ ਕੱਢਿਆ ਹੋਣਾ ਵਾ।
ਜੀ ਬਾਰਾਂ ਤੇਰਾਂ ਕਿਲੋ ਦੁੱਧ ਇਹਨੇ ਕੱਢਿਆ ਸੀ।
ਤੋਰੋ ਇੱਕ ਵਾਰੀ ਫਿਰ ਇਹਨੂੰ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ, ਥਣ ਵੀ ਚੰਗਾ ਲੱਗਾ।
ਬਾਕੀ ਵੀਰ ਜੀ ਜਿੰਨਾ ਕੁ ਲਈ ਹੈ ਨਾ, ਉਹਨਾਂ ਕੁ ਸਾਰਾ ਮਤਲਬ ਕਿ ਰਵਾ ਜਿਹੜਾ ਹਰਿਆਣੇ ਦਾ ਹੈ, ਤੇ ਉਹਦੇ ਹਰਿਆਣੇ ਦੀ ਮਤਲਬ ਕਿ ਝੋਟੀ ਹੈ।
ਹਾਂਜੀ। ਅੱਛਾ ਅੱਛਾ।
ਤੇ ਮਤਲਬ ਕਿ ਅੱਜ ਜੇ ਆਪਾਂ ਝੋਟੀ ਤਿਆਰ ਕਰੀਏ ਤੇ ਤਿਆਰ ਕਰਦੇ ਕਰਦੇ ਪੰਜਾਹ ਹਜ਼ਾਰ ਖਰਚਾ ਆ ਜਾਂਦਾ, ਪਚਵੰਜਾ ਹਜ਼ਾਰ ਤੱਕ।
ਹਾਂਜੀ ਹਾਂਜੀ। ਜੇ ਤੇ ਪੂਰੀ ਵਧੀਆ ਤਰੀਕੇ ਨਾਲ ਤਿਆਰ ਕਰੀਏ ਫਿਰ ਤੇ ਜ਼ਿਆਦਾ ਹੀ ਆ ਜਾਂਦਾ ਜੀ।
ਹਾਂਜੀ, ਤਿਆਰ ਕਰੀਏ ਫਿਰ ਤੇ ਜ਼ਿਆਦਾ ਹੀ ਆ ਜਾਂਦਾ। ਹੁਣ ਇਹ ਤਿਆਰ ਵੀ ਹੋਈ ਆ, ਚਲੋ ਦੁੱਧ ਵੀ ਹੈਗਾ ਥੱਲੇ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੇ ਤੇ ਲੱਖੋਂ ਬਾਹਰ ਵੇਚ ਸਕਦੀ ਆ, ਮਤਲਬ ਕਿ ਅਗਲੇ ਸੂਏ।
ਹਾਂਜੀ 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 ਹਾਂਜੀ।
ਤੇ ਬਾਕੀ ਜਿੰਨੀ ਵੀ ਚੰਗੀ ਵਿਚਾਰੀ, ਸਾਫ ਸੁਥਰੀ ਹੈ।
ਤੇ ਹੁਣ ਕਿੰਨੇ ਦੀ ਦੇ ਦੇਣੀ ਆਪਾਂ ਇਹ?
ਇਹ ਵੀ ਵੀਰ ਜੀ ਇੰਨੇ ਦੀ ਦੇ ਦਈਏ, ਅਠਵੰਜਾ ਹਜ਼ਾਰ ਦੀ।
ਕਿੰਨੇ ਦੀ? ਅਠਵੰਜਾ ਦੀ? ਕਿ ਵਿੱਚੋਂ ਕਰ ਦੋਗੇ ਮਾਨਤਾਨ?
ਕੋਈ ਨਹੀਂ, ਮੌਕੇ ਤੇ ਕਰ ਦਾਂਗੇ।
ਚਲੋ ਕੋ ਫੋਨ ਲਾਵੇ ਇੱਕ ਵਾਰੀ ਹਨਾ, ਕਿ ਆਪ ਜੱਸ ਨੂੰ ਕਰ ਦੋ ਆ ਵੀ।
ਇੱਕ ਵਾਰੀ ਕਰਾਉਣਾ ਤੇ ਕਰਾ ਲਓ। ਪਚਵੰਜਾ ਦੀ ਦੇ ਦਈਏ।
ਅੱਛਾ, ਪੂਰੇ ਪਚਵੰਜਾ ਦੀ।
ਹਾਂਜੀ, ਵਿੱਚੋਂ ਛੋਟ ਛਾਟ ਕਰ ਦਾਂਗੇ, ਕੋਈ ਮੌਕੇ ਤੇ ਕਰ ਦਾਂਗੇ।
ਚਲੋ ਬਾਕੀ ਫਿਰ ਮੌਕੇ ਤੇ ਹੋ ਜਾਊਗੀ ਹਨਾ। ਠੀਕ ਹੈ ਜੀ, ਠੀਕ ਹੈ। ਤੇ ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।